ਚੜ੍ਹ ਆਏ ਸਿਪਾਹੀ ਨੇ ਹਾਕਮਾਂ ਦੇ, ਚੜ੍ਹ ਆਏ ਸਿਪਾਹੀ ਨੇ ਹਾਕਮਾਂ ਦੇ, ਕਾਤੋਂ ਕੀਤਾ ਇਹਨਾਂ ਨੇ ਕੈਦ ਗੰਗੂ। ਕੋਤਵਾਲੀ ਨੂੰ ਜਾਂਦਿਆਂ ਦੱਸ ਕਾਤੋਂ ਤੇਰੇ ਰਤਾ ਨਾ ਥਿਰਕੇ ਪੈਰ ਗੰਗੂ। ਕੋਤਵਾਲੀ ਨੂੰ ਜਾਂਦਿਆਂ ਦੱਸ ਕਾਤੋਂ ਤੇਰੇ ਰਤਾ ਨਾ ਥਿਰਕੇ ਪੈਰ ਗੰਗੂ। ਚਾੜੇ ਆਏ ਸਿਪਾਹੀ ਨੇ ਹਾਕਮਾਂ ਦੇ, ਕਾਤੋਂ ਕੀਤਾ ਇਹਨਾਂ ਨੇ ਕੈਦ ਗੰਗੂ। ਕੋਤਵਾਲੀ ਨੂੰ ਜਾਂਦਿਆਂ ਦੱਸ ਕਾਤੋਂ ਤੇਰੇ ਰਤਾ ਨਾ ਥਿਰਕੇ ਪੈਰ ਗੰਗੂ। ਆਊ ਭਜਿਆ ਹੁਣ ਗੋਬਿੰਦ ਆਪੇ, ਆਊ ਭਜਿਆ ਹੁਣ ਗੋਬਿੰਦ ਆਪੇ, ਥਾਣੇਦਾਰ ਨੇ ਰੋਹ ਵਿੱਚ ਕਹੀ ਜਾਂਦੇ। ਬੱਚੇ ਨੱਪ ਕੇ ਖੁਰਜਾਂ ਵਿੱਚ ਪਾ ਲਏਬੁੱਢੀ ਅੰਮੀ ਨੂੰ ਬੰਨ੍ਹ ਕੇ ਲਈ ਜਾਂਦੇ। ਬੱਚੇ ਨੱਪ ਕੇ ਖੁਰਜਾਂ ਵਿੱਚ ਪਾ ਲਏਬੁੱਢੀ ਅੰਮੀ ਨੂੰ ਬੰਨ੍ਹ ਕੇ ਲਈ ਜਾਂਦੇ। ਸਿਪਾਹੀ ਪਹੁੰਚ ਕੇ ਸਾਹਮਣੇ ਅੰਮੜੀ ਦੇ, ਸਿਪਾਹੀ ਪਹੁੰਚ ਕੇ ਸਾਹਮਣੇ ਅੰਮੜੀ ਦੇ, ਉਹਦੀ ਗੱਲਾਂ ਦੇ ਟੋਏ ਨੂੰ ਤੱਕਦੇ ਨੇ। ਤਾਹਾਂ ਮਾਰਦੇ ਅੰਦਰੋਂ ਪਰ ਅੱਖਾਂ ਨਾਲੇ ਗੁੱਟਾਂ ਤੇ ਰੱਸੇ ਨੂੰ ਕੱਸਦੇ ਨੇ। ਤਾਹਾਂ ਮਾਰਦੇ ਅੰਦਰੋਂ ਪਰ ਅੱਖਾਂ ਨਾਲੇ ਗੁੱਟਾਂ ਤੇ ਰੱਸੇ ਨੂੰ ਕੱਸਦੇ ਨੇ। ਠੰਡ ਪੋਦੀ ਬੁੱਢੜੇ ਜਿਸਮ ਅੰਦਰ, ਠੰਡ ਪੋਹ ਦੀ ਬੁੱਢੜੇ ਜਿਸਮ ਅੰਦਰ, ਡੂੰਘ ਗੰਢਾਂ ਡੂੰਘੇ ਨੇ ਬਹੀ ਜਾਂਦੇ। ਬੱਚੇ ਨੱਪ ਕੇ ਖੁਰਜਾਂ ਵਿੱਚ ਪਾ ਲਏ, ਬੁੱਢੀ ਅੰਮੀ ਨੂੰ ਬੰਨ੍ਹ ਕੇ ਲਈ ਜਾਂਦੇ। ਬੱਚੇ ਨੱਪ ਕੇ ਖੁਰਜਾਂ ਵਿੱਚ ਪਾ ਲਏ, ਬੁੱਢੀ ਅੰਮੀ ਨੂੰ ਬੰਨ੍ਹ ਕੇ ਲਈ ਜਾਂਦੇ। ਜਾਂਦੇ ਲਮਕੇ ਨੇ ਦੋਵੇਂ ਹੀ ਲਾਲ ਸੋਹਣੇ, ਜਾਂਦੇ ਲਮਕੇ ਨੇ ਦੋਵੇਂ ਹੀ ਲਾਲ ਸੋਹਣੇ। ਘੁੱਟੇ ਸਾਹ ਤੇ ਤਨ ਵੀ ਤੜਫਦਾ ਏ। ਫਤਿਹ ਸਿੰਘ ਦੀ ਸੱਜੜੀ ਅੱਖ ਉੱਤੇ ਵੱਜੀ, ਟੀਮ ਤੇ ਲਹੂ ਵੀ ਚਮਕਦਾ ਏ। ਫਤਿਹ ਸਿੰਘ ਦੀ ਸੱਜੜੀ ਅੱਖ ਉੱਤੇ ਵੱਜੀ, ਟੀਮ ਤੇ ਲਹੂ ਵੀ ਚਮਕਦਾ ਏ। ਵੀਰਾ ਮਾਰ ਦਊ ਸੱਟ ਤੇ ਫੂਕ ਤੇਰੇ, ਵੀਰਾ ਮਾਰ ਦਊ ਸੱਟ ਤੇ ਫੂਕ ਤੇਰੇ। ਜੋਰਾਵਰ ਜੀ ਨਿੱਕੇ ਨੂੰ ਕਹੀ ਜਾਂਦੇ। ਬੱਚੇ ਨੱਪ ਕੇ ਖੁਰਜਾਂ ਵਿੱਚ ਪਾ ਲਏ, ਬੁੱਢੀ ਅੰਮੀ ਨੂੰ ਬੰਨ੍ਹ ਕੇ ਲਈ ਜਾਂਦੇ। ਬੱਚੇ ਨੱਪ ਕੇ ਖੁਰਜਾਂ ਵਿੱਚ ਪਾ ਲਏ, ਬੁੱਢੀ ਅੰਮੀ ਨੂੰ ਬੰਨ੍ਹ ਕੇ ਲਈ ਜਾਂਦੇ। ਠੰਡਾ ਬੁਰਜ ਵੀ ਪਿਆ ਉਡੀਕਦਾ ਏ, ਠੰਡਾ ਬੁਰਜ ਵੀ ਪਿਆ ਉਡੀਕਦਾ ਏ। ਸੀਤ ਲਹਿਰਾਂ ਨੇ ਠਾਰਨਾ ਬੱਚਿਆਂ ਨੂੰ, ਕੰਬ ਜਾਣੀ ਕਾਇਨਾਤ ਨਿਰਵੈਰ ਸਾਰੀ, ਜਦੋਂ ਕੰਧਾਂ ਲਤਾੜਨਾ ਬੱਚਿਆਂ ਨੂੰ। ਕੰਬ ਜਾਣੀ ਕਾਇਨਾਤ ਨਿਰਵੈਰ ਸਾਰੀ, ਜਦੋਂ ਕੰਧਾਂ।
ਲਤਾੜਨੇ ਬੱਚਿਆਂ ਨੂੰ। ਲੱਗ ਲੱਗ ਕੇ ਠੇਡੇ ਨਹੂੰ ਦੇਖੋ, ਲੱਗ ਲੱਗ ਕੇ ਠੇਡੇ ਨਹੂੰ ਦੇਖੋ, ਗੁਜਰ ਕੌਰ ਦੇ ਪੈਰਾਂ ਤੋਂ ਲਹੀ ਜਾਂਦੇ। ਬੱਚੇ ਨੱਪ ਕੇ ਖੁਰਜਾਂ ਵਿੱਚ ਪਾ ਲਏਬੁੱਢੀ ਅੰਮੀ ਨੂੰ ਬੰਨ੍ਹ ਕੇ ਲਈ ਜਾਂਦੇ। ਬੱਚੇ ਨੱਪ ਕੇ ਖੁਰਜਾਂ ਵਿੱਚ ਪਾ ਲਏਬੁੱਢੀ ਅੰਮੀ ਨੂੰ ਬੰਨ੍ਹ ਕੇ ਲਈ ਜਾਂਦੇ। ਲੱਗ ਲੱਗ ਕੇ ਠੇਡੇ ਨਹੂੰ ਦੇਖੋ, ਗੁਜਰ ਕੌਰ ਦੇ ਪੈਰਾਂ ਤੋਂ ਲਹੀ ਜਾਂਦੇ। ਬੱਚੇ ਨੱਪ ਕੇ ਖੁਰਜਾਂ ਵਿੱਚ ਪਾ ਲਏਬੁੱਢੀ ਅੰਮੀ ਨੂੰ ਬੰਨ੍ਹ ਕੇ ਲਈ ਜਾਂਦੇ। ਬੱਚੇ ਨੱਪ ਕੇ ਖੁਰਜਾਂ ਵਿੱਚ ਪਾ ਲਏਬੁੱਢੀ ਅੰਮੀ ਨੂੰ ਬੰਨ੍ਹ ਕੇ ਲਈ ਜਾਂਦੇ। ਬੁੱਢੀ ਅੰਮੀ ਨੂੰ ਬੰਨ੍ਹ ਕੇ ਲਈ ਜਾਂਦੇ। ਬੁੱਢੀ ਅੰਮੀ ਨੂੰ ਬੰਨ੍ਹ ਕੇ ਲਈ ਜਾਂਦੇ।